ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਲੱਗੇ ਹਾਂ ਕਲੀਆਂ ਨਾਲ ਡਿਜ਼ਾਈਨ ਕਰਨ ਕਮੀਜ਼ ਨੂੰ। ਆਹ ਆਪਣਾ ਕਮੀਜ਼ ਹੈ ਜੀ, ਤੇ ਇਹਦੇ ਤੇ ਆਹ ਵਾਲੀ ਲਾਉਣੀ ਆਪਾਂ ਲੈਸ। ਆਹ ਵਾਲੀ ਲੈਸ ਨਾਲ ਗੁੰਮ ਕਰਕੇ ਆਪਾਂ ਕਲੀਆਂ ਪਾਉਣੀਆਂ, ਤੇ ਇਹ ਤੁਹਾਨੂੰ ਅੱਜ ਦੱਸਦੇ ਆਪਾਂ ਕਲੀਆਂ ਕਿਸ ਤਰ੍ਹਾਂ ਪਾਉਣੇ ਆ। ਕਮੀਜ਼ ਦੀ ਆਪਾਂ ਅਗਲਾ ਪਿਛਲਾ ਹਿੱਸਾ ਕਟਿੰਗ ਕਰ ਲਿਆ, ਤੇ ਜਿੰਨੀ ਤੁਸੀਂ ਚੌੜਾਈ ਰੱਖਣੀ ਆ ਉਹਦੇ ਨਾਲੋਂ ਇੱਕ ਇੰਚ ਵੱਧ ਰੱਖੋ, ਕਿਉਂਕਿ ਅੱਧਾ ਇੰਚ ਇਸ ਕਲੀ ਦੇ ਵਿੱਚ ਆਊ, ਅੱਧਾ ਇੰਚ ਇਸ ਕਲੀ ਦੇ ਵਿੱਚ ਆਊਗਾ। ਇਸ ਤਰ੍ਹਾਂ ਆਪਾਂ ਪ੍ਰੈਸ ਨਾਲ ਪਹਿਲਾਂ ਸੈਂਟਰ 'ਚ ਕਰੀਜ ਬਣਾ ਲਈ ਸੀਗੀ, ਫਿਰ ਇਹਨੂੰ ਮੋੜ ਕੇ ਆ ਦੂਸਰੀਆਂ ਕਰੀਜਾਂ ਬਣਾ ਲਈਆਂ ਸੀ। ਇਹਦਾ ਆਪਾਂ ਰੱਖਦੇ ਹੁੰਦੇ ਆ ਜੀ ਸਪੇਸ ਨੌਂ ਇੰਚ, ਠੀਕ ਆ। ਸਾਢੇ ਚਾਰ ਇੰਚ ਇੱਕ ਪਾਸਾ, ਸਾਢੇ ਚਾਰ ਇੰਚ ਪਾਸਾ, ਠੀਕ ਆ। ਤੇ ਕਟਿੰਗ ਤੁਸੀਂ ਅਗਲਾ ਪਿਛਲਾ ਪਾਸਾ ਲਾ ਲੈਣਾ, ਮੋਢਿਆਂ ਦੀ ਕਾਟ ਨਹੀਂ ਪਾਉਣੀ ਪਹਿਲਾਂ। ਜੇ ਤੁਸੀਂ ਜ਼ਿਆਦਾ ਐਕਸਪਰਟ ਹੋ ਤਾਂ ਫਿਰ ਪਾ ਸਕਦੇ ਹੋ, ਨਹੀਂ ਤੁਸੀਂ ਨਾ ਪਾਓ, ਕਿਉਂਕਿ ਬਾਅਦ ਵਿੱਚ ਕਟਿੰਗ ਕਰ ਲਓ ਮੋਢੇ, ਫਿਰ ਤੁਹਾਡੀ ਸਹੀ ਆਊਗੀ ਜੀ ਫਿਟਿੰਗ, ਠੀਕ ਆ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਏ, ਇੱਕ ਆਹ ਵਾਲੀ ਕਲੀ ਦਾ ਆ, ਇੱਕ ਆਹ ਕਲੀ ਦੀ ਕਰੀਜ ਆ, ਆਹ ਸੈਂਟਰ ਵਾਲਾ ਨਿਸ਼ਾਨ ਆਪਣਾ। ਇਸ ਤਰ੍ਹਾਂ ਜੇ ਤਾਂ ਤੁਸੀਂ ਅੰਦਰ ਨੂੰ ਲੈਸ ਲਾਉਣੀ ਅੰਦਰ ਨੂੰ ਲਾ ਸਕਦੇ ਹੋ, ਜੇ ਬਾਹਰ ਨੂੰ ਕੱਢਣੀ ਹੈ ਬਾਹਰ ਨੂੰ ਕੱਢ ਸਕਦੇ ਹੋ। ਆਪਾਂ ਬਾਹਰ ਨੂੰ ਲੈਸ ਕੱਢਾਂਗੇ ਤੇ ਆਹ ਲੈਸ ਆਪਾਂ ਰੱਖਾਂਗੇ ਉੱਪਰ ਪੁੱਠੀ, ਤੇ ਕਮੀਜ਼ ਆਪਣਾ ਹੋਊਗਾ ਸਿੱਧਾ। ਜਿੰਨੀ ਤੁਸੀਂ ਲੈਸ ਬਾਹਰ ਰੱਖਣੀ ਹੈ ਰੱਖ ਸਕਦੇ ਹੋ, ਤੇ ਬਾਕੀ ਲੈਸ ਦੇ ਉੱਪਰ ਆਪਾਂ ਲਾ ਦਾਂਗੇ ਸਿਲਾਈ। ਇਸ ਤਰ੍ਹਾਂ ਸਿਲਾਈ ਹੈ ਜਿਹੜੀ ਉਹ ਆਪਾਂ ਥੋੜ੍ਹਾ ਜਿਹਾ ਮੋਟਾ ਬਹਾ ਕਰ ਲਿਆ। ਇੱਕ ਵਾਰੀ ਆਪਾਂ ਕੱਚੀ ਸਿਲਾਈ ਲਾਵਾਂਗੇ, ਪੱਕੀ ਸਿਲਾਈ ਆਪਾਂ ਦੂਸਰੇ ਪਾਸੇ ਦੀ ਉੱਪਰ ਦੀ ਲਾਵਾਂਗੇ। ਕਈ ਵਾਰੀ ਭੈਣਾਂ ਨੇ ਕਮੈਂਟ ਕੀਤੇ ਆ ਵੀ ਕਲੀਆਂ ਦੇ ਨਿਸ਼ਾਨ ਆ ਕਿਵੇਂ ਲਾਏ ਜਾਂਦੇ ਆ, ਕਿੰਨੀ ਸਪੇਸ ਛੱਡੀ ਜਾਂਦੀ ਆ। ਹੁਣ ਤੁਸੀਂ ਧਿਆਨ ਨਾਲ ਸਮਝ ਲਓ ਜੀ, ਨੌਂ ਇੰਚ ਸਪੇਸ ਦੋਨਾਂ ਪਾਸੇ ਸਾਢੇ ਚਾਰ ਚਾਰ ਇੰਚ ਛੱਡ ਲਓ ਤੁਸੀਂ। ਤੁਸੀਂ ਨਿਸ਼ਾਨ ਵੀ ਲਾ ਸਕਦੇ ਹੋ ਪੈਨ ਨਾਲ, ਚੌਕ ਨਾਲ, ਤੇ ਇਸ ਤਰ੍ਹਾਂ ਜਿਵੇਂ ਮੈਂ ਕਰੀਜ ਬਣਾਈ ਆ, ਕਰੀਜ ਵੀ ਬਣਾ ਸਕਦੇ ਹੋ, ਠੀਕ ਆ। ਮੈਨੂੰ ਇਹ ਤਰੀਕਾ ਕਰੀਜ ਬਣਾ ਕੇ ਕਲੀਆਂ ਪਾਉਣ ਵਾਲਾ ਤਰੀਕਾ ਸੌਖਾ ਲੱਗਦਾ, ਮੈਂ ਇਸੇ ਤਰ੍ਹਾਂ ਹੀ ਪਾਉਣੀ ਆ। ਫਾਲਤੂ ਲੈਸ ਕਰ ਦਾਂਗੇ ਆਪਾਂ ਇੱਥੋਂ ਕਟਿੰਗ।
ਹੁਣ ਆਪਾਂ ਦੂਸਰੀ ਕਲੀ ਤੇ ਲਾ ਲੈਂਦੇ ਹਾਂ। ਵੀਡੀਓ ਨੂੰ ਆਪਾਂ ਸਕਿੱਪ ਨਹੀਂ ਕਰਦੇ, ਤੁਹਾਨੂੰ ਪੂਰੀ ਦੇਵਾਂਗੇ ਜੀ, ਤੁਸੀਂ ਧਿਆਨ ਨਾਲ ਦੇਖਿਓ। ਹੁਣ ਆਪਾਂ ਇੱਧਰਲੀ ਕਲੀ ਦਾ ਇੱਧਰ ਵੱਲ ਨੂੰ ਮੂੰਹ ਰੱਖਿਆ ਤੇ ਇਹਦਾ ਇੱਧਰ ਨੂੰ ਕਰਾਂਗੇ। ਲੈਸ ਪੁੱਠੀ ਹੋਊਗੀ, ਕਿਉਂਕਿ ਜਦੋਂ ਬਾਅਦ ਚ ਆਪਾਂ ਇਸ ਤਰ੍ਹਾਂ ਕਰਾਂਗੇ ਲੈਸ ਆਪਣੀ ਸਿੱਧੀ ਹੋ ਜਾਊਗੀ, ਠੀਕ ਆ। ਲੈਸ ਬਿਲਕੁਲ ਵੀ ਨਹੀਂ ਖਿੱਚਣੀ, ਕੱਪੜਾ ਥੋੜਾ ਜਿਹਾ ਹੱਥ 'ਚ ਕੱਸ ਕੇ ਰੱਖਣਾ, ਕਿਉਂਕਿ ਕੱਪੜਾ ਢਿੱਲਾ ਛੱਡ ਦਾਂਗੇ ਤਾਂ ਆਪਾਂ ਵਲ ਪੈ ਜਾਣਗੇ ਜੀ, ਤੇ ਲੈਸ ਆਪਣੀ ਖਿੱਚੀ ਜਾਊਗੀ ਤੇ ਕੱਪੜਾ ਆਪਣਾ ਢਿੱਲਾ ਹੋ ਗਿਆ ਤਾਂ ਫਿਰ ਬੁਰਾ ਲੱਗਦਾ। ਫਾਲਤੂ ਲੈਸ ਕਰ ਦਿੰਦੇ ਆਪਾਂ ਕਟਿੰਗ। ਹੁਣ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਇਸ ਤਰ੍ਹਾਂ ਆਪਾਂ ਕਲੀਆਂ ਤੇ ਇੱਕ ਵਾਰੀ ਪੁੱਠੀ ਰੱਖ ਕੇ ਲੈਸ ਲਾ ਲਈ। ਹੁਣ ਇਹਨੂੰ ਲੈਸ ਨੂੰ ਕਰਦੇ ਆਪਾਂ ਇਸ ਤਰ੍ਹਾਂ ਇੱਧਰ ਨੂੰ ਸਿੱਧਾ ਤੇ ਇਹਦੇ ਉੱਪਰ ਲਾ ਦਿੰਦੇ ਆ ਦੱਬਵੀਂ ਸਿਲਾਈ। ਜਿਹੜੀ ਆਪਾਂ ਹੁਣ ਸਿਲਾਈ ਲਾਵਾਂਗੇ ਉਹ ਥੋੜਾ ਜਿਹਾ ਆਪਾਂ ਬਖਾ, ਜਿੰਨਾ ਆਪਾਂ ਆਮ ਸਿਲਾਈ ਕਰਨ ਵਾਸਤੇ ਰੱਖਦੇ ਹਾਂ ਉਨਾ ਰੱਖ ਕਰ ਲਾਂਗੇ। ਇਸ ਤਰ੍ਹਾਂ ਹੁਣ ਮੋੜਦੇ ਜਾਵਾਂਗੇ ਕੱਪੜਾ ਤੇ ਲੈਸ ਨੂੰ ਇੱਧਰ ਨੂੰ ਮੋੜ ਲਾਂਗੇ। ਵੀਡੀਓ ਨੂੰ ਆਪਾਂ ਬਿਲਕੁਲ ਵੀ ਸਕਿਪ ਨਹੀਂ ਕਰੀ ਆ ਵਿੱਚੋਂ, ਤੁਹਾਨੂੰ ਪੂਰੀ ਦਿਖਾਵਾਂਗੇ। ਜੇ ਤੁਸੀਂ ਉੱਪਰ ਰੱਖ ਕੇ ਲੈਸ ਕਲੀਆਂ ਪਾਉਣੀਆਂ ਫਿਰ ਵੀ ਇਸੇ ਤਰ੍ਹਾਂ ਹੀ ਨਿਸ਼ਾਨ ਲਾ ਸਕਦੇ ਹੋ। ਆ ਦੇਖੋ, ਇੱਕ ਕਲੀ ਤੇ ਆਪਾਂ ਨੀ ਲੈਸ ਕੰਪਲੀਟ ਹੋ ਗਈ। ਹੁਣ ਇੱਧਰ ਤੇ ਇਹਨੂੰ ਇੱਧਰ ਵੱਲ ਨੂੰ ਉਲਟਾ ਲਾਂਗੇ। ਪਹਿਲਾਂ ਆਪਣੀ ਲੈਸ ਪੁੱਠੀ ਸੀ, ਹੁਣ ਸਿੱਧੀ ਹੋ ਗਈ ਜੀ। ਇਸ ਤਰ੍ਹਾਂ ਜਿਹੜੀ ਆਪਾਂ ਹੁਣ ਸਿਲਾਈ ਲਾਉਣੀ ਹੈ ਇਹ ਆਪਾਂ ਕੱਪੜੇ ਦੇ ਉੱਪਰ ਲਾ ਰਹੇ ਹਾਂ।
ਜਿਸ ਤਰ੍ਹਾਂ ਆਪਾਂ ਪਹਿਲੀ ਕਲੀ ਦੇ ਉੱਪਰ ਸਿਲਾਈ ਲਾਈ ਸੀ, ਉਸੇ ਤਰ੍ਹਾਂ ਹੀ ਆਪਾਂ ਦੂਸਰੀ ਤੇ ਲਾ ਲਈ। ਹੁਣ ਤੁਹਾਨੂੰ ਦਿਖਾ ਦਿੰਨੇ ਆ ਜੀ। ਆ ਦੇਖੋ, ਆਪਣੀਆਂ ਕਲੀਆਂ ਪੈ ਕੇ ਰੈਡੀ ਹੈ ਕਮੀਜ਼। ਹੁਣ ਆਪਾਂ ਇਹਦੇ ਤੇ ਗਲਾ ਬਣਾਵਾਂਗੇ। ਇਹ ਤੁਸੀਂ ਦੇਖੋ ਵੀ ਸਾਰਾ ਸਪੇਸ ਇੱਕੋ ਜਿਹਾ ਹੋਊਗਾ, ਕਿਤੋਂ ਘੱਟ ਘੱਟ ਵੱਧ ਨਹੀਂ। ਜੇ ਹੁਣ ਆਪਾਂ ਪਲੋਈਆਂ ਪਾਵਾਂਗੇ ਜਿਹੜੀਆਂ, ਇਹਦੇ ਪਲੋਈਆਂ ਜਿਹੜੀਆਂ ਉਹ ਅੰਦਰਲੇ ਪਾਸੇ ਪੈਣਗੀਆਂ ਇਸ ਤਰ੍ਹਾਂ ਇੱਥੇ। ਜੇ ਤੁਸੀਂ ਪਲੋਈਆਂ ਨਹੀਂ ਪਾਉਣੀਆਂ ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ, ਸਪੇਸ ਜ਼ਿਆਦਾ ਛੱਡ ਸਕਦੇ, ਇੱਧਰ ਪਾ ਕਰ ਸਕਦੇ ਹੋ, ਹੋਰ ਇੱਧਰ ਕਰ ਲਓ ਪਲੋਈ ਆ, ਸੌਰੀ ਜੀ ਕਲੀ। ਤੇ ਜੇ ਆਪਾਂ ਪਲੋਈਆਂ ਪਾਉਣੀਆਂ ਫਿਰ ਸਪੇਸ ਤੁਸੀਂ ਇੰਨਾ ਹੀ ਰੱਖੋ। ਤੇ ਇਸ ਤਰ੍ਹਾਂ ਹੁਣ ਇੱਥੇ ਆਪਣੀਆਂ ਦੋਨੇ ਅੰਦਰਲੇ ਪਾਸੇ ਪਲੋਈਆਂ ਪੈ ਜਾਣਗੀਆਂ ਤੇ ਇੱਧਰਲੀਆਂ ਬਾਕਸ ਪਲੇਟਾਂ ਵੀ ਪੈ ਜਾਣਗੀਆਂ, ਸਹੀ ਪਲੋਈਆਂ ਪੈਣਗੀਆਂ ਬਿਲਕੁਲ ਜੇ ਤੁਸੀਂ ਇਸ ਤਰੀਕੇ ਨਾਲ ਕਲੀਆਂ ਪਾਉਣੀਆਂ, ਠੀਕ ਆ। ਦੇਖ ਕੇ ਦੱਸਿਓ ਤੁਸੀਂ ਵੀ ਮੇਰਾ ਤਰੀਕਾ ਤੁਹਾਨੂੰ ਕਿੱਦਾਂ ਦਾ ਲੱਗਿਆ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਠੀਕ ਆ, ਸਿੰਪਲ ਜਿਹੇ ਸੂਟ ਨੂੰ ਇਸ ਤਰ੍ਹਾਂ ਤੁਸੀਂ ਸਾਰੀ ਪੰਦਰਾਂ ਵੀਹ ਰੁਪਿਆਂ ਦੀ ਲੈਸ ਨਾਲ ਡਿਜ਼ਾਈਨ ਕਰ ਸਕਦੇ ਹੋ। ਦਸ ਰੁਪਏ ਮੀਟਰ ਆਹ ਵਾਲੀ ਲੈਸ ਆਉਂਦੀ ਹੈ ਜੀ, ਦੋ ਮੀਟਰ ਕਲੀਆਂ ਤੇ ਲੈਸ ਲੱਗਦੀ ਹੈ, ਠੀਕ ਆ। ਜੇ ਆਪਣਾ ਨਾਰਮਲ ਲੰਬਾਈ ਹੈ, ਜੇ ਲੰਬਾਈ ਜ਼ਿਆਦਾ ਆ ਫਿਰ ਤੁਸੀਂ ਢਾਈ ਮੀਟਰ ਵੀ ਲੱਗ ਸਕਦੀ ਹੈ ਜੀ ਦੋਨਾਂ ਕਲੀਆਂ ਤੇ, ਪਰ ਢਾਈ ਨਹੀਂ ਲੱਗਣੀ ਜੀ, ਠੀਕ ਆ। ਸਵਾ ਕੁ ਦੋ ਲੱਗੂਗੀ ਕਲੀਆਂ ਤੇ, ਤੇ ਬਾਹਾਂ ਦੇ ਹਿਸਾਬ ਨਾਲ ਤੁਸੀਂ ਲੈ ਲਓ ਜਿੰਨੀ ਬਾਂਹ ਤੇ ਲੱਗੂਗੀ। ਇੰਨੀ ਕੁ ਲੈਸ ਨਾਲ ਆਪਣਾ ਸੂਟ ਵਧੀਆ ਬਣ ਜਾਂਦਾ ਜੀ, ਠੀਕ ਆ। ਵੀਡੀਓ ਚੰਗੀ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।